ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਟੀਮ ਦੀ ਜਿਹਦੇ ਵਿੱਚ ਗਿਆਰਾਂ ਦੇ ਗਿਆਰਾਂ ਹੀ ਐਸੇ ਹੀ ਕੱਦ ਦੇ ਪਲੇਅਰ ਨੇ। ਇਸ ਟੀਮ ਦੇ ਵਿੱਚ ਗਿਆਰਾਂ ਨਹੀਂ ਹੈਗੇ, ਸੌ ਨੇ। ਉਹਨਾਂ ਸਾਰਿਆਂ ਨੂੰ ਕੰਬਾਈਨਡ ਕਰਕੇ ਇੱਕ ਐਂਟੀਟੀ ਬਣਾਈ ਹੋਈ ਆ, ਇੱਕ ਸ਼ੇਅਰ ਦੀ ਤਰ੍ਹਾਂ ਹੀ ਚੱਲਦਾ। ਉਹਦਾ ਨਾਮ ਹੈਗਾ M O N hundred, ਠੀਕ ਹੈ ਜੀ। E T F ਆ ਇਹ। E T F ਬਾਰੇ ਗੱਲ ਕਿਸੇ ਹੋਰ ਵੀਡੀਓ 'ਚ ਕਰਾਂਗੇ। ਮੋਤੀਲਾਲ ਓਸਵਾਲ ਨੈਸਡੈਕ ਹੰਡਰਡ, ਇਹ ਇਹਦਾ ਪੂਰਾ ਨਾਮ ਹੈ। ਛੋਟਾ ਕਰਕੇ ਸਰਚ ਕਰੋਗੇ M O N hundred. ਇਹ ਸੌ ਕੰਪਨੀਆਂ ਦਾ ਸਮੂਹ ਆ, ਇੱਕ ਗਰੁੱਪ ਆ M O N hundred. ਹੁਣ ਇਹਦੇ 'ਚ ਕੰਪਨੀਆਂ ਕਿਹੜੀਆਂ-ਕਿਹੜੀਆਂ ਨੇ? ਸਭ ਤੋਂ ਪਹਿਲੀ ਕੰਪਨੀ ਇਹਨਾਂ ਕਿਹੜੀ ਹੈਗੀ ਇਹਦੇ ਵਿੱਚ? Microsoft, Windows, Xbox, gaming, ਦੁਨੀਆ ਦੀ ਸਭ ਤੋਂ ਵੱਡੀ ਸੌਫਟਵੇਅਰ ਮੇਕਰ ਕੰਪਨੀ। ਪਿੱਛੇ ਜਿਹੇ ਇਹਨਾਂ ਨੇ ਲਿੰਕਡਇਨ ਵੀ ਖਰੀਦ ਲਿਆ। ਲਿੰਕਡਇਨ ਕੌਣ ਆ? ਜਿਹੜੇ ਉਹ ਇੰਪਲੋਇਮੈਂਟ ਫੋਕਸਡ ਕੰਪਨੀ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ। ਰਿਲਾਇੰਸ ਵਾਲੇ ਆਪਣੇ ਐਪੀਸੋਡ ਦੇ ਵਿੱਚ ਬਹੁਤ ਵਾਰ ਵਰਡ ਆਇਆ ਸੀ, ਸਭ ਤੋਂ ਵੱਡੀ, ਸਭ ਤੋਂ ਵੱਡੀ। ਤਾਂ ਇਹ ਉਸੇ ਕੱਦ ਦੀ ਨਹੀਂ, ਉਸ ਕੱਦ ਦੀ ਨਹੀਂ, ਉਸ ਤੋਂ ਵੀ ਕਾਫੀ ਅੱਗੇ ਦੀ ਕੰਪਨੀ ਆ। ਸਕਾਈਪ ਸਭ ਨੇ ਸੁਣਿਆ ਹੋਇਆ ਸਕਾਈਪ। ਹੁਣ ਤੁਸੀਂ ਦੇਖਿਓ ਕਿੰਨੀਆਂ ਚੀਜ਼ਾਂ ਇਹਨਾਂ ਦੀਆਂ ਨੇ M O N hundred ਕੋਲੇ। ਮਾਈਕਰੋਸਾਫਟ ਮਾਈਕਰੋਸਾਫਟ ਇਹਨਾਂ ਕੋਲੇ ਉਹਨਾਂ ਸੌ ਦੇ ਵਿੱਚੋਂ ਸਿਰਫ ਇੱਕ ਆ। ਅਗਲਾ ਇਹਨਾਂ ਕੋਲੇ ਕੀ ਆ? ਐਪਲ, ਆਈਫੋਨ, ਲੋਕਾਂ ਨੂੰ ਕ੍ਰੇਜ਼ੀ ਕੀਤਾ ਹੋਇਆ ਆਈਫੋਨ ਨੇ ਪੂਰੀ ਦੁਨੀਆ 'ਚ। iPad, Mac, Apple Watch, iTunes, iCloud, Apple ਕੋਲ ਆ ਨਾ ਸਾਰਾ ਕੁਝ ਅੱਜ ਜਿਹੜਾ ਮੈਂ ਬੋਲਿਆ ਨਾ। ਐਪਲ ਹੈ ਕੀ ਆ? ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਐਪਲ, ਆਪਾਂ ਮਾਰਕੀਟ ਕੈਪੀਟਲਾਈਜੇਸ਼ਨ ਬੇਸ ਤੇ ਦੇਖਦੇ ਹਾਂ। ਉਸ ਤੋਂ ਬਾਅਦ ਨਵੀਦੀਆ। ਨਵੀਦੀਆ ਕੀ ਆ? A I, artificial intelligence. Artificial intelligence ਦੀ ਸਭ ਤੋਂ ਵੱਡੀ ਕੰਪਨੀ ਨਵੀਦੀਆ। ਇਹਨਾਂ ਦੇ ਗਰੁੱਪ ਦੀ, ਇਹਨਾਂ ਦੀ ਟੀਮ ਦਾ ਤੀਸਰਾ ਮੈਂਬਰ, ਸੌ ਮੈਂਬਰ ਦੇ ਵਿੱਚੋਂ ਤੀਸਰਾ ਨਵੀਦੀਆ। ਚੌਥਾ ਮੈਂਬਰ Amazon, ਪੂਰੀ ਦੁਨੀਆ ਦੀ ਸਭ ਤੋਂ ਵੱਡੇ ਆਨਲਾਈਨ ਰਿਟੇਲਰਸ Amazon। Facebook, ਫਿਰ ਅਗਲੀ ਕੰਪਨੀ ਮੈਂ Facebook ਬੋਲੀ ਆ। ਉਸ ਤੋਂ ਬਾਅਦ ਟੈਸਲਾ, ਇਲੋਨ ਮਸਕ, ਇਲੈਕਟ੍ਰਿਕ ਕਾਰਾਂ। ਫਿਰ Netflix, Adobe system, Adobe ਸਭ ਨੇ ਸੁਣਿਆ ਹੋਊਗਾ, PepsiCo, Cisco, T Mobile, communication ਨਾਲ ਰਿਲੇਟਡ ਦੁਨੀਆ ਦੀ ਸਭ ਤੋਂ ਵੱਡੀ company T Mobile, Alphabet, Intel, Honeywell, Starbucks, Airbnb, Marvell's ਵਾਲੇ, ਕੋਕਾ ਕੋਲਾ, ਵਾਰਨਰ ਬ੍ਰਦਰਸ। ਤਾਂ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਆਪਣੀ ਫੇਵਰਟ ਸਟਾਕ ਬਾਰੇ M O N hundred, ਠੀਕ ਹੈ ਜੀ, ਸੌ ਦੁਨੀਆ ਦੀਆਂ ਸਭ ਤੋਂ ਪਾਵਰਫੁਲ ਕੰਪਨੀਆਂ ਦਾ ਇੱਕ ਗਰੁੱਪ। ਅੱਜ ਦੇ ਵੀਡੀਓ ਨੂੰ ਇੱਥੇ ਆਪਾਂ ਖਤਮ ਕਰਦੇ ਹਾਂ ਜੀ।